ਦੇਖ ਲਓ ਸ਼ੰਕਰਪੁਰੀ ਦੀ ਟੀਮ, ਖੁਸ਼ੀ, ਖੁਸ਼ੀ, ਆ ਦੁੱਗਾ ਵਾਲਾ ਕਰਦਾ ਕੋਸ਼ਿਸ਼ ਟੱਕਰਨ ਦੀ, ਆ ਭੱਜ ਲੈ ਮੋਰਨੀਏ ਤੇਰੇ ਮਗਰ ਬੰਦੂਕਾਂ ਵਾਲੇ। Kabaddi, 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 kabaddi.
Kabaddi, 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 kabaddi. ਮਾਲਵੇ ਦੇ ਵਿੱਚ ਕਹਿੰਦੇ ਐਨ ਸਿਰਾ ਹੋਈ ਜਾਂਦਾ ਹੈ, ਮਾਲਵੇ 'ਚ ਸਿਰਾ ਹੋਈ ਜਾਂਦਾ ਹੈ ਕਿ ਨਾਂ ਸੁਣ ਕੇ ਯੋਧਿਆਂ ਦਾ ਉਹ ਦੁਨੀਆ ਕੰਬਦੀ ਹੈ। ਇਹ ਧਰਤ ਮਾਲਵੇ ਦੀ ਬੰਦੇ ਅੱਤ ਕਰਾਉਣੇ ਜੰਮਦੀ ਹੈ। ਬਰਾਬਰ ਦੀ ਬਾਜੀ, ਉਹ ਭੰਗੜੇ, ਭੰਗੜੇ, ਭੰਗੜੇ। ਲੰਡੇ ਕੇ ਦੇ ਮੇਲੇ ਦੇ ਦੁਨੀਆ ਨੱਚੀ ਜਾਂਦੀ ਹੈ, ਉਹ ਦੁਨੀਆ ਨੱਚੀ ਜਾਂਦੀ ਆ। ਆ ਸਵਾਦ ਆ।
ਹੱਟ ਕਬੱਡੀ ਯਾਰਾਂ ਦੀ। ਉਧਰ ਜਸਕੀਰਤ ਬਰਾੜ 3D home ਵਾਲੇ ਖੁਸ਼ੀ ਦੇ ਵਾਸਤੇ ਵੱਡਾ ਮਾਨ ਸਨਮਾਨ ਭੇਜ ਰਹੇ ਨੇ। ਹਾਂ, ਧੰਨਵਾਦ। ਇੱਧਰ ਫਿਰ ਕਬੱਡੀ, ਬੱਲੇ ਬੱਲੇ ਹੋਏ ਪਏ। ਭੋਲਾ ਸ਼ਾਨਦਾਰ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਵਾਸਤੇ। ਚੱਲ ਵੀ ਨੌਜਵਾਨਾ, ਆ ਪਾ ਕਬੱਡੀ। ਕਰਮਪਾਲ ਸਿੱਧੂ ਕਹਿੰਦਾ ਮੁੱਲ ਸਾਰਾ ਮੁੜ ਗਿਆ, ਮੁੱਲ ਮੁੜ ਗਿਆ ਹੈ। ਆ ਸਾਰੀ ਸੰਗਤ ਦਾ ਧੰਨਵਾਦ ਮੇਜਰ ਬਰਾੜ ਜੀ ਹੋਣਾਂ ਵੱਲੋਂ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਆ ਗਿਆ ਭੂਰੀ।
ਆਓ ਭੂਰੀ, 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 ਛੰਨਾ ਵਾਲਾ, ਛੰਨਾ ਵਾਲਾ, ਛੰਨਾ ਵਾਲਾ। ਮੈਨੂੰ ਲੱਗਦਾ ਗੱਲ ਹੋਰ ਤੋਂ ਹੋਰ, ਗੱਲ ਹੋਰ ਤੋਂ ਹੋਰ। ਪਰ ਆਹ ਮੈਚ ਵਿੱਚ ਜੋ ਪਹਾੜੀ ਤੇ ਮਨੀਸ਼ ਕਰਨਗੇ, ਉਹ ਮਨੀਸ਼ ਹੋਣੀਂ ਕਰਨਗੇ। ਮਨੀਸ਼ ਦੇ ਲਈ ਜਸਕੀਰਤ ਬਰਾੜ ਵੱਲੋਂ ਮਾਲਵੇ ਵਾਲਿਆਂ ਦਾ 2000 ਤੇ ਮਾਝੇ ਵਾਲਿਆਂ ਦਾ 2000 ਪੁੱਜਦਾ ਕੀਤਾ ਉਹਨਾਂ ਨੇ। ਬਹੁਤ ਵੱਡਾ ਧੰਨਵਾਦ ਹੈ। ਆਪਣਾ ਬਿੱਲਿਆ 25 ਹੁੰਦਾ, ਉਹਨਾਂ ਦੇ 25 ਹੁੰਦੇ ਨੇ। ਆਪਣਾ 11, ਉਹਨਾਂ ਦੇ 11। ਉਸਤਾਦ ਜੀ।
ਆਓ ਫਾਲੀ ਦੀ ਵੱਧ ਦੁਨੀਆ ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ, ਖੇਡਦਾ ਦਲੇਰੀ ਫੁੱਲ ਨਾਲ, ਆਓ ਦੁੱਗਾ ਵਾਲਾ ਜੱਟ ਬੱਲੀਏ, ਆਓ ਖੇਡਦਾ ਦਲੇਰੀ ਫੁੱਲ ਨਾਲ, ਆਓ ਦੁੱਗਾ ਵਾਲਾ ਜੱਟ ਬੱਲੀਏ। ਸੰਤ ਬਾਬਾ ਸੂਰਤ ਸਿੰਘ ਜੀ, ਸੰਤ ਬਾਬਾ ਰਾਮ ਸਿੰਘ ਜੀ ਦੀ ਯਾਦ ਹੈ। ਲੰਡੇ ਕੇ ਜ਼ਿਲ੍ਹੇ ਮੋਗੇ ਦਾ ਪ੍ਰਸਿੱਧ ਪਿੰਡ ਹੈ, ਦੁਨੀਆ ਦੇ ਵੱਡੇ ਪ੍ਰਮੋਟਰਾਂ ਦਾ। ਆਓ ਇਧਰ ਮੈਦਾਨ ਦੇ ਵਿੱਚ ਦੀਪ, ਬੱਲੇ, ਫਿਰ ਕਬੱਡੀ ਕਬੱਡੀ ਹੋਈ ਪਈ। ਆਓ ਸੱਜੇ ਖੱਬੇ, ਸੱਜੇ ਖੱਬੇ, ਇਹ ਪੁਆਇੰਟ। ਦੇਖਦੇ ਵੀ ਸਮੇਂ ਨੇ ਕਰਨਾ ਫੈਸਲਾ। ਆਹ ਧਾਵੀ ਦੇ ਸਿਰ ਦੇ ਇੱਕ ਹੋਰ ਨੰਬਰ ਜੁੜਦਾ ਹੋਇਆ।
ਹੋ ਗਿਆ ਕਿ ਮਿੱਤਰਾਂ ਦੇ ਕੰਪੀਟੀਸ਼ਨਾਂ 'ਚ ਬੰਦਾ ਕੋਈ ਨਾ, ਆਪਣੇ ਰਿਕਾਰਡ ਅਸੀਂ ਆਪੇ ਤੋੜਤੇ। ਉਹ ਸਾਡੇ ਕੰਪੀਟੀਸ਼ਨਾਂ 'ਚ ਬੰਦਾ ਕੋਈ ਨਾ, ਆਪਣੇ ਰਿਕਾਰਡ ਅਸੀਂ ਆਪੇ ਤੋੜਤੇ। ਉਹ ਬੈਠਾ ਅਮਨ ਪੰਡੋਰੀ ਚੇਅਰਮੈਨ ਨੇ ਪ੍ਰਕਾਸ਼, ਦੁਨੀਆ ਨੱਚੀ ਜਾਂਦੀ ਆ।
ਦੁਨੀਆ ਨੱਚੀ ਜਾਂਦੀ ਆ। ਚੇਅਰਮੈਨ ਕਰਦਾ ਕਮਾਲ ਕਬੱਡੀ।
ਤਾੜੀ, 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 ਤਾੜੀ ਪਾ ਬਣਦੀ ਆ। ਮੈਚ ਕਾਹਦਾ, ਐਂ ਲੱਗਦਾ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਹੈ। ਦੁੱਖ ਟੁੱਟ ਗਏ। ਓ ਬਾਈ ਆਇਆ ਸਵਾਦ।
ਓਏ ਇੱਕ ਵਾਰੀ ਪ੍ਰਬੰਧਕਾਂ ਲਈ ਦਿਲੋਂ ਤਾੜੀ ਮਾਰਦਾ ਯਾਰ। ਅਜੇ ਤੇ ਸੈਮੀ ਨੇ ਤੇ ਜਦੋਂ ਫਾਈਨਲ।